ਸਤ ਸ੍ਰੀ ਅਕਾਲ ਦੋਸਤੋ ਪੰਜਾਬੀ ਲੋਕ ਕਹਾਣੀ ਜਨਾਨੀ ਹੱਠ ਦੋਸਤੋ ਇੱਕ ਰਾਜੇ ਦੇ ਔਲਾਦ ਨਹੀਂ ਸੀ ਹੁੰਦੀ ਉਹ ਥੋੜਾ ਜਿਹਾ ਉਡ ਲਿਆ ਕਰੇ ਤੇ ਬਿਰਮੀ ਵਿੱਚ ਕੋਲ ਕੇ ਪਾਇਆ ਕਰੇ ਜਦ ਉਸ ਨੂੰ ਇਸੇ ਤਰ੍ਹਾਂ ਕਰਦੇ ਨੂੰ 3 ਦਿਨ ਹੋ ਗਏ ਤਾਂ ਇੱਕ ਸੱਪ ਬਾਹਰ ਨਿਕਲ ਕੇ ਬੈਠ ਗਿਆ ਸੱਪ ਕਹਿੰਦਾ ਤੂੰ ਪਾਧੀ ਕਾਰਨ ਮੇਰੀ ਇੰਨੀ ਸੇਵਾ ਕਰਦਾ ਰਾਜਾ ਕਹਿੰਦਾ ਮੇਰੇ ਤਾਂ ਔਲਾਦ ਨਹੀਂ ਹੈਗੀ ਸੱਪ ਕਹਿੰਦਾ ਚੰਗਾ ਤੂੰ ਮੰਗ ਜੋ ਮੰਗਣਾ ਉਹ ਕਹਿੰਦਾ ਮੰਗਣਾ ਕੀ ਹੈ ਪਰ ਸੱਪ ਨੇ ਆਪਣੇ ਕੋਲੋਂ ਇੱਕ ਮਣਕਾ ਦੇ ਦਿੱਤਾ ਕਹਿੰਦਾ ਲੈ ਫੜ ਆਪਣੀ ਤੀ ਮੈਨੂੰ ਦੇ ਦੇ ਘਰ ਜਾ ਕੇ ਰਾਜਾ ਜਦ ਜਾ ਕੇ ਪੜਾਉਣ ਲੱਗਾ ਰਾਣੀ ਕਹਿੰਦੀ ਮੈਂ ਕੀ ਕਰਨਾ ਜਾ ਕੇ ਕਚਹਿਰੀ ਚ ਦੇ ਆ ਗੋਲੀਆਂ ਆਪੇ ਰੱਖ ਲੈਣੀਆਂ ਗੋਲੀਆਂ ਨੇ ਮਣਕਾ ਇੱਕ ਸੰਦੂਕੜੀ ਵਿੱਚ ਬੰਦ ਕਰਕੇ ਰੱਖ ਦਿੱਤਾ ਇੱਕ ਗੋਲੀ ਦੂਜੀ ਗੋਲੀ ਨੂੰ ਕਹਿੰਦੀ ਐਸ ਸੰਦੂਕੜੀ ਨੂੰ ਉਰੇ ਲੈ ਕੇ ਆਹੀਂ ਚੱਕ ਕੇ ਜਦ ਚੱਕਣ ਲੱਗੀ ਉਹ ਚੱਕਣਾ ਹੋਈ ਕਹਿੰਦੀ ਭਾਈ ਮੈਥੋਂ ਤਾਂ ਨਹੀਂ ਚੱਕੀ ਜਾਂਦੀ ਜਦੋਂ ਕੋਲ ਜਾ ਕੇ ਸੰਦੂਖੜੀ ਖੋਲ ਕੇ ਦੇਖੀ ਵਿੱਚ ਮੁੰਡਾ ਅੰਗੂਠਾ ਚੁੰਗ ਰਿਹਾ ਸੀ ਗੋਲੀ ਨੇ ਰਾਜੇ ਨੂੰ ਜਾ ਕੇ ਦੱਸਿਆ ਰਾਜਾ ਦੇਖ ਕੇ ਬਹੁਤ ਖੁਸ਼ ਹੋਇਆ ਸਾਰੇ ਸ਼ਹਿਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ ਮੁੰਡਾ ਪੜਨ ਲੱਗ ਪਿਆ ਉਹਨੂੰ ਇੱਕ ਮਾਸਟਰ ਨੇ ਪੜਾਉਂਦੀ ਸੀ ਇੱਕ ਦਿਨ ਜਦ ਉਹ ਪੜ ਕੇ ਘਰ ਆਇਆ ਤਰਾਣੀ ਕਹਿੰਦੀ ਕਾਕਾ ਤੂੰ ਕਿਉਂ ਦਿਨੋਂ ਦਿਨ ਮਾੜਾ ਹੋਈ ਜਾਣਾ ਤੈਨੂੰ ਖਾਣ ਪੀਣ ਦੀ ਕੋਈ ਘਾਟ ਆ ਕਹਿੰਦਾ ਜਿਹੜੀ ਮੈਨੂੰ ਪੜਾਉਂਦੀ ਏ ਉਹ ਮੈਨੂੰ ਘੁੱਟਦੀ ਰਹਿੰਦੀ ਏ ਰਾਣੀ ਕਹਿੰਦੀ ਜੇ ਉਹ ਤੈਨੂੰ ਅੱਗੋਂ ਮਾਰੇ ਤਾਂ ਤੂੰ ਉਸ ਨੂੰ ਐ ਕਹੀਂ ਤੂੰ ਹੁੱਤ ਕਰ ਤੂੰ ਤਾਂ ਮੇਰੇ ਨਾਲ ਮੰਗੀ ਹੋਈ ਆ ਅਗਲੇ ਦਿਨ ਮੁੰਡਾ ਪੜਨ ਗਿਆ ਜਦ ਉਹ ਉਹਦੇ ਚਪੇੜ ਮਾਰਨ ਲੱਗੀ ਤਾਂ ਉਹਨੇ ਕਿਹਾ ਹੁੱਤ ਕਰ ਤੂੰ ਮੈਂ ਤਾਂ ਮੇਰੇ ਨਾਲ ਮੰਗੀ ਹੋਈ ਏ ਉਸਨੇ ਅੱਗੋਂ ਹੋਰ ਚਪੇੜਾ ਮਾਰੀਆ ਮਾਸਟਰ ਨਹੀਂ ਘਰ ਜਾ ਕੇ ਆਪਣੇ ਮਾਪਿਆਂ ਨੂੰ ਕਹਿੰਦੀ ਮੈਂ ਉਸ ਮੁੰਡੇ ਨਾਲ ਸੱਚੀ ਮੰਗੀ ਹੋਈ ਆ ਜਿਹਨੂੰ ਮੈਂ ਪੜਾਉਂਦੀ ਆ ਉਦੀ ਮਾਂ ਕਹਿੰਦੀ ਹਾਂ ਤੀ ਇਹ ਮੰਗੀ ਹੋਈ ਏ ਵਿਆਹ ਵਿੱਚ ਵੀ ਥੋੜਾ ਹੀ ਚਿਰ ਰਹਿੰਦਾ ਦੂਜੇ ਦਿਨ ਕੁੜੀ ਮੁੰਡੇ ਨੂੰ ਕਹਿੰਦੀ ਦੋ ਘੋੜੇ ਤੇ ਦੋ ਬਦੂਖਾ ਲੈ ਕੇ ਮੇਰੇ ਬਾਪ ਦੇ ਬਾਗ ਕੋਲ ਆਏ ਮੁੰਡਾ ਦੂਜੇ ਦਿਨ ਦੋ ਘੋੜੇ ਤੇ ਦੋ ਬਦੂਖਾ ਲੈ ਕੇ ਉਸਦੇ ਬਾਗ ਕੋਲ ਗਿਆ ਕੁੜੀਆਂ ਨੂੰ ਕਹਿੰਦੀ ਆਓ ਕੁੜੇ ਆਪਾਂ ਬਾਗ 'ਚ ਸੈਰ ਕਰ ਲਈਏ ਉਹ ਚਲੀਆਂ ਗਈਆਂ ਜਦ ਘੋੜੇ ਦਿਖਣ ਲੱਗ ਪਏ ਉਹ ਕੁੜੀਆਂ ਨੂੰ ਕਹਿੰਦੀ ਜਾਉ ਨਹੀਂ ਪਾਈ ਪਿੱਛੇ ਮੁੜ ਜਾਓ ਜੋ ਕਿਸੇ ਦੀ ਨજર ਕਹੀ ਕਿਸੇ ਦੀ ਨજર ਕਹੀ ਮੇਰੇ ਬਾਪ ਦੇ ਬਾਗ ਨੂੰ ਨજર ਲੱਗੂ ਜੂਗੀ ਉਹ ਇੱਕ ਘੋੜੇ ਤੇ ਆਪ ਚੜ ਗਈ ਤੇ ਦੂਜੇ ਘੋੜੇ ਤੇ ਮੁੰਡੇ ਨੂੰ ਲੈ ਕੇ ਤੁਰ ਪਈ ਰਸਤੇ ਵਿੱਚ ਇੱਕ ਡੈਣ ਦਾ ਘਰ ਸੀ ਉਸ ਘਰ ਵਿੱਚ ਜਾਵੜੇ ਡੈਣ ਤਾਂ ਕਰਨੀ ਸੀ ਪਰ ਉਸ ਦਿਨੋਂ ਕਰ ਸੀ ਉਹ ਪਹਿਲਾਂ ਉਹਨਾਂ ਕੰਨੀ ਦੇਖ ਕੇ ਹੱਸੀ ਤੇ ਫਿਰ ਉਈ ਮੁੰਡਾ ਪੁੱਛਣ ਲੱਗਾ ਭਾਈ ਤੂੰ ਪਹਿਲਾਂ ਹੱਸੀ ਤੇ ਫਿਰ ਉਈ ਇਸ ਦਾ ਕਾਰਨ ਕਹਿੰਦੀ ਥੋਡੀਆਂ ਸੂਰਤਾ ਸੋਨੀਆਂ ਨੇ ਤਾਂ ਹੱਸਿਆ ਰੋਈ ਤਾਂ ਮੇਰੇ ਸੱਸ ਨੇ ਤੁਹਾਨੂੰ ਖਾ ਜਾਣਾ ਐਨੇ ਖੜੇ ਹੀ ਉਹਨੇ ਪਾਣੀ ਮੰਗਿਆ ਉਹ ਅਜੇ ਪਾਣੀ ਪੀ ਹੀ ਰਹੇ ਸੀ ਕਿ ਉਬੜੀ ਆ ਗਈ ਉਹਨਾਂ ਨੂੰ ਬੁੜੀ ਉਸ ਬੁੜੀ ਨੇ ਮੁਹੱਬਤ ਨਾਲ ਬੁਲਾਇਆ ਬੁੜੀ ਦੀ ਨੂੰਨੇ ਸਹੇਤ ਨਾਲ ਉਹਨਾਂ ਨੂੰ ਤੋੜ ਦਿੱਤਾ ਉਹ ਚਲੇ ਗਏ ਬੁੜੀ ਰੋਣ ਪਿੱਟਣ ਲੱਗ ਪਈ ਕਹਿੰਦੀ ਮੇਰੇ ਘਰ ਨੂੰ ਤਾਂ ਇਸ ਪੁੱਠੇ ਘਰ ਦੀ ਨੇ ਪੱਟ ਦਿੱਤਾ ਇਹਨੇ ਦੋ ਸੋਨੇ ਸ਼ਕਾਰ ਤੋੜ ਦਿੱਤੇ ਉਦੇ ਮੁੰਡੇ ਬਾਹਰੋਂ ਆਏ ਚਾਰੇ ਕਹਿੰਦੇ ਮਾਂ ਕੀ ਗੱਲ ਹੋਈ ਤੇ ਤਰਉਣ ਲੱਗ ਪਈ ਉਹ ਕਹਿੰਦੀ ਸ਼ਿਕਾਰ ਆਏ ਸੀ ਇਹਨੇ ਔਤ ਘਰ ਦੀ ਨੇ ਤੋੜ ਦਿੱਤੇ ਤਾਂ ਹੀ ਇਹਦੀ ਜਾਨ ਨੂੰ ਪੇੜਦੀਆਂ ਉਹ ਕਹਿੰਦੇ ਲੈ ਮਾਂ ਅਸੀਂ ਤਾਂ ਹੁਣ ਕੇ ਲਿਆਉਂਦੇ ਆ ਉਹ ਚਾਰੇ ਉਹਨਾਂ ਦੇ ਮਗਰ ਨੱਸ ਪਏ ਦੋਨਾਂ ਨੇ ਚਾਰੇ ਜਾਣੇ ਬੰਦੂਖਾਂ ਨਾਲ ਮਾਰ ਦਿੱਤੇ ਮਗਰੋਂ ਉਹਨਾਂ ਦਾ ਪਿਓ ਚਲੇ ਗਿਆ ਉਹ ਕਹਿੰਦਾ ਤੂੰ ਵੀ ਵੱਡ ਖਾਣੀਏ ਬੁੜਾ ਕਹਿੰਦਾ ਮੈਨੂੰ ਤੁਸੀਂ ਆਪਣੇ ਘੋੜਿਆਂ ਨੂੰ ਕੱਕ ਪਾਉਣ ਨੂੰ ਰੱਖ ਲਓ ਉਹਨਾਂ ਨੇ ਉਹਨਾਂ ਨੂੰ ਕੱਕ ਪਾਉਣ ਲਈ ਰੱਖ ਲਿਆ ਮੁੰਡਾ ਸੁੱਤਾ ਪਿਆ ਸੀ ਕੁੜੀ ਬਾਹਰ ਨੂੰ ਗਈ ਹੋਈ ਸੀ ਬੁੜੇ ਨੇ ਮੁੰਡੇ ਨੂੰ ਵੱੱਡ ਦਿੱਤਾ ਕੁੜੀ ਬਾਹਰੋਂ ਆਈ ਬੁੜੇ ਨੂੰ ਕਹਿਣ ਲੱਗੀ ਇਸ ਨੂੰ ਉਠਾ ਲਓ ਆਪਾਂ ਚੱਲੀਏ ਬੁੜਾ ਕਹਿੰਦਾ ਇਹ ਤਾਂ ਮੈਂ ਵੱੱਡ ਦਿੱਤਾ ਉਹ ਕਹਿੰਦੀ ਚੰਗਾ ਕੀਤਾ ਜੇ ਵੱੱਡ ਦਿੱਤਾ ਮੈਨੂੰ ਕਿੱਥੇ ਪਰਦੇਸ ਚ ਕੱਢ ਕੇ ਲੈ ਆਇਆ ਸੀ ਬੁੜਾ ਤੇ ਕੁੜੀ ਅੱਗੇ ਜਾਂਦੇ ਨੇ ਕੁੜੀ ਕਹਿੰਦੀ ਮੇਰਾ ਆਦਮੀ ਤਾਂ ਇਹੋ ਜਿਹਾ ਸੀ ਉਹ ਦੇ ਉੜ ਦੇ ਜਾਨਵਰਾਂ ਨੂੰ ਗੋਲੀ ਮਾਰ ਕੇ ਮਾਰਟਿਆ ਕਰਦਾ ਸੀ ਉਹ ਕਹਿਣ ਲੱਗਾ ਜਾਂਦੇ ਜਨੌਰ ਨੂੰ ਤਾਂ ਮੈਂ ਵੀ ਮਾਰ ਦਿੰਨਾ ਜਾਂਦੇ ਜਨੌਰ ਨੂੰ ਮਾਰਨਾ ਕੀ ਔਖਾ ਉਹ ਮਾਰਨ ਲੱਗਾ ਤੇ ਉੱਪਰ ਤੱਕਣ ਲੱਗਾ ਕੁੜੀ ਨੇ ਗੋਲੀ ਮਾਰ ਕੇ ਬੁੜਾ ਮਾਰ ਦਿੱਤਾ ਫਿਰ ਉਹ ਘੋੜੇ ਲੈ ਕੇ ਉਸ ਮੁੰਡੇ ਕੋਲ ਆ ਗਈ ਜਿੱਥੇ ਉਹ ਵੱਡਿਆ ਪਿਆ ਸੀ ਉਹ ਉੱਥੇ ਬੈਠੀ ਰੋਂਦੀ ਤੇ ਬਰਲਾਪ ਕਰਦੀ ਜਦੋਂ ਰੋਂਦੀ ਏ ਮਹਾਦੇਵ ਤੇ ਪਾਰਵਤੀ ਜਾਂਦੇ ਨੇ ਪਾਰਵਤੀ ਕਹਿੰਦੀ ਮਹਾਦੇਵ ਮੈਂ ਤਾਂ ਦੇਖ ਕੇ ਆਉਣੀ ਆ ਬਈ ਬੈਠੀ ਕੌਣ ਰੋਂਦੀ ਏ ਉਹ ਕਹਿੰਦਾ ਕੀ ਲੈਣਾ ਪਾਰਵਤੀ ਮੁਲਕ ਮਾਹੀ ਦਾ ਬਸ ਦੇ ਕੋਈ ਰੋਂਦੇ ਕੋਈ ਹੱਸਦੇ ਕਹਿੰਦੀ ਨਾਮ ਹੈ ਤਾਂ ਜ਼ਰੂਰ ਦੇਖ ਕੇ ਆਉਣਾ ਉਹ ਉਸ ਨੂੰ ਉਹਦੇ ਕੋਲ ਲੈ ਗਿਆ ਮਹਾਦੇਵ ਨੇ ਅਮੀ ਚਾਲ ਦਾ ਛਿੱਟਾ ਦਿੱਤਾ ਉਹ ਰਾਮ ਰਾਮ ਕਰਦਾ ਉੱਠ ਖੜੋਤਾ ਉਹ ਕਹਿੰਦਾ ਬੜਾ ਸੁੱਤਾ ਅੱਜ ਤਾਂ ਬੜੀ ਨੀਂਦ ਆਈ ਕੁੜੀ ਕਹਿੰਦੀ ਕਿੱਥੇ ਸੁੱਤਾ ਤੂੰ ਬੁੜਾ ਤਾਂ ਤੈਨੂੰ ਵੱਢ ਕੇ ਚਲਿਆ ਗਿਆ ਸੀ ਉਹਨੂੰ ਮੈਂ ਵੜ ਡਾਈਆ ਉਫੇ ਰੱਗੇ ਤੋਰ ਪਏ ਗਾਹਾਂ ਉਹਨੂੰ ਬਾਜੀ ਕਰਾਂ ਦੀਆਂ ਝੁੱਗੀਆਂ ਕੋਲ ਰਾਤ ਪੈ ਗਈ ਬਾਜੀ ਕਰਨੀ ਕੁੜੀ ਨੂੰ ਕਹਿੰਦੀ ਕਹਿਣ ਲੱਗੀ ਜਿਹਦੇ ਨਾਲ ਤੂੰ ਫਿਰਦੀ ਏ ਤੈਨੂੰ ਪਤਾ ਇਹਦੀ ਜਾਤ ਕੀ ਮੈਨੂੰ ਤਾਂ ਪਤਾ ਨਹੀਂ ਬਾਜੀ ਕਰਨੀ ਕਹਿੰਦੀ ਤਾਂ ਜਾਤ ਪੁੱਛ ਉਹਦੇ ਨਾਲ ਰਾਤ ਨੂੰ ਰੋਟੀ ਖਾਈ ਉਹਦੇ ਨਾਲ ਅੱਥ ਨੂੰ ਰੋਟੀ ਖਾਣ ਲੱਗ ਪਈ ਮੁੰਡਾ ਬੁਰਕੀ ਬਾਹ ਵਿੱਚ ਪਾਈ ਜਾਵੇ ਕੁੜੀ ਮੂੰਹ ਵਿੱਚ ਬਾਜੀ ਕਰਨੀ ਸਵੇਰੇ ਉੜਦਿਆਂ ਨੂੰ ਪੈਂਦੀ ਤੈਨੂੰ ਜਾਤ ਦਾ ਪਤਾ ਲੱਗਿਆ ਮੈਨੂੰ ਤਾਂ ਭੈਣੇ ਪਤਾ ਨਹੀਂ ਲੱਗਿਆ ਰੋਟੀ ਤੇਰੇ ਨਾਲ ਖਾਧੀ ਫੇਰ ਵੀ ਤੈਨੂੰ ਪਤਾ ਨਹੀਂ ਲੱਗਿਆ ਅੱਛਾ ਜੇ ਪਤਾ ਕਰਨਾ ਤਾਂ ਇਸ ਦੇ ਨਾਲ ਤਦ ਤੁਰੀ ਜਾ ਦੇ ਆਪਣੀ ਜਾਤ ਦੱਸੂਗਾ ਉਹ ਕਹਿੰਦਾ ਚੱਲ ਆਪਾਂ ਚੱਲੀਏ ਉਹ ਕਹਿੰਦੀ ਮੈਂ ਜਾਤ ਪੁੱਛਣੀ ਐ ਪਹਿਲਾਂ ਜਾਤ ਦੱਸ ਤਾਂ ਤੁਰੂੰਗੀ ਕਹਿੰਦਾ ਜਾਤ ਤੋਂ ਕੀ ਲੈਣਾ ਤੂੰ ਨਾਲ ਤੁਰ ਪੈ ਉਹ ਕਹਿੰਦੀ ਕਿਵੇਂ ਕਰ ਮੈਂ ਤਾਂ ਜਾਤ ਪੁੱਛ ਕੇ ਜਾਉ ਮੈਂ ਤਾਂ ਜਾਣਾ ਨਹੀਂ ਮੋੜ ਮੋੜ ਕੇ ਉਹਨੂੰ ਜਾਤ ਪੁੱਛੀ ਜਾਵੇ ਫਿਰ ਉਹ ਹਾਰ ਕੇ ਤੋਬੇ ਦੇ ਕਿਨਾਰੇ ਖੜ ਗਿਆ ਉਹ ਕਹਿੰਦੀ ਜਾਤ ਦੱਸ ਓ ਟੋਬੇ 'ਚ ਬੜ ਕੇ ਕਹਿੰਦਾ ਗਿੱਟੇ ਗਿੱਟੇ ਪਾਣੀ ਤੂੰ ਮੁਰ ਚੱਲ ਰਾਨੀ ਉਹ ਫੇਰ ਪੁੱਛੀ ਗਈ ਟੋਬੇ 'ਚ ਹੋਰ ਅਗਾਹ ਜਾ ਕੇ ਕਹਿੰਦਾ ਗੋਡੇ ਗੋਡੇ ਪਾਣੀ ਤੂੰ ਮੁਰ ਚੱਲ ਰਾਨੀ ਮੈਂ ਤਾਂ ਜਾਤ ਪੁੱਛਣੀ ਏ ਤਾਂ ਜਾਣੀ ਮੁੰਡੇ ਦੇ ਪਾਣੀ ਲੱਕ ਤੱਕ ਆ ਗਿਆ ਫੇਰ ਗਲਗਲ ਫੇਰ ਉਹਨਾਂ ਟੋਬੇ 'ਚ ਟੁੰਬੀ ਮਾਰੀ ਤੇ ਫਣ ਵਿਖਾ ਕੇ ਪਾਣੀ ਵਿੱਚ ਅਲੋਪ ਹੋ ਗਿਆ ਕੁੜੀ ਪੌਰ ਪੌਰ ਕੋਈ ਰੋਣ ਲੱਗ ਪਈ। ਖਾਂਜੀ ਦੋਸਤੋ ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਐਂਡ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ।